ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਜਥੇਬੰਦੀ ਟਿਕਾਉਂਦਾ ਜਿੰਦਾਬਾਦ। ਲਿਆਓ ਫਿਰ, ਲਿਆਓ ਜੀ, ਪਹਿਲਾਂ ਲਿਆਓ। ਲਿਆਓ ਜੀ, ਖੋਲ ਦੇ। ਅਸੀਂ ਦੋਨੇ ਰਾਹ ਬੰਦ ਕਰਾਂਗੇ। ਕੋਈ ਬਾਤ ਨਹੀਂ, ਅੱਜ ਚੌਥਾ ਦਿਨ ਆ, ਚੌਥਾ ਦਿਨ ਆ, ਚਾਰ ਦਿਨ ਹੋ ਗਏ ਜੀ ਸਾਨੂੰ। ਪਹਿਲਾਂ ਬਾਰਾਂ ਵਜੇ ਨੇ ਸਾਰੇ ਮੁੜ ਕੇ ਇੰਨੀ ਜਨਤਾ ਤੇ ਤੁਸੀਂ ਕਿਉਂ ਨਹੀਂ ਬਾਹਰ? ਮੈਂ ਤਾਂ ਬਾਹਰ ਹੀ ਸੀ। ਕੱਲ ਕੰਪਰੋਮਾਈਜ਼ ਕਰਨਾ ਸੀ ਜੀ, ਕੱਲ ਬਾਹਰ ਨਹੀਂ ਨਿਕਲੇ, ਫੇਰ ਆਏ ਆ ਤੁਸੀਂ। ਅਸੀਂ ਆਏ ਕੱਲ ਵੀ। ਇਹਨਾਂ ਦੋਨੇ ਰਾਹ ਬੰਦ ਕਰੇ, ਜਿੰਨੇ ਕੁ ਕੁੜੀ ਨਹੀਂ ਫੜਦੇ ਨੇ ਰਾਹ ਨਹੀਂ ਖੋਲਦੇ।
ਕੋਈ ਨਹੀਂ, ਉਹ ਵੀ ਕਰ ਲਾਂਗੇ।
ਹਾਂ, ਕਰ ਲਓ, ਤੁਹਾਨੂੰ ਕੱਲ ਦਾ ਟਾਈਮ ਦਿੱਤਾ।
ਇਹ ਜੀ ਲੱਖੇ ਪਿੰਡ ਦਾ ਮਸਲਾ ਗਾ ਤੇ ਉੱਥੋਂ ਦੀ ਬੇਟੀ ਦੀ ਜਿਹੜੀ ਸਹੁਰੇ ਪਰਿਵਾਰ ਵੱਲੋਂ ਅਹ, ਕਤਲ ਕੀਤਾ ਗਿਆ, ਉਹ ਕਾਤਲਾਂ ਨੂੰ ਗ੍ਰਿਫਤਾਰ ਕਰਾਉਣ ਦੀ ਖਾਤਰ ਕੱਲ ਵੀ ਧਰਨਾ ਲੱਗਾ ਸੀ ਟੱਲੇ ਵਾਲੇ ਥਾਣੇ ਦੇ ਬਾਹਰ ਦੇ ਵਿੱਚ, ਤੇ ਅੱਜ ਜਿਹੜਾ ਵੱਡਾ ਹਾਈਵੇ ਇਹ ਜਾਮ ਕੀਤਾ ਗਾ। ਤੇ ਜੋ ਪਰਿਵਾਰ ਦੇ ਨਾਲ ਧੱਕਾ ਹੋਇਆ, ਇਹ ਸਾਰੇ ਬਾਈ ਚੌਵੀ ਦਿਨ ਹੋਏ ਸੀ ਲੜਕੀ ਦੇ ਵਿਆਹ ਕਰੇ ਨੂੰ। ਆਪਾਂ ਦੇਖਦੇ ਹਾਂ ਵੀ ਜਿਹੜੇ ਕਿਹੋ ਜਿਹੇ ਹਾਲਾਤਾਂ ਦੇ ਵਿੱਚ ਉਹ ਬੱਚੀ ਦਾ ਕਤਲ ਕੀਤਾ ਗਿਆ। ਤੇ ਇਸ ਇਹ ਜਿਹੜੇ ਕਤਲ ਇਹ ਪੰਜਾਬ ਦੇ ਵਿੱਚੋਂ ਰੁਕਣ ਦਾ ਨਾਂ ਨਹੀਂ ਲੈਂਦੇ। ਕਿਉਂ ਨਹੀਂ ਨਾਂ ਲੈਂਦੇ? ਜਿਹੜੇ ਕਾਨੂੰਨ ਉਹ ਬੜੇ ਢਿੱਲੇ ਤੇ ਲਚਕਦਾਰ ਕਾਨੂੰਨ ਆ। ਇੱਥੇ ਉਹਨਾਂ ਲੋਕਾਂ ਦੇ ਜੇ ਕਾਨੂੰਨੀ ਪੱਖ ਤੋਂ ਕਿਤੇ ਨਾ ਕਿਤੇ ਉਹਨਾਂ ਨੂੰ ਆਸ ਹੁੰਦੀ ਵੀ ਹੋ ਸਕਦਾ ਸੀ ਨਿਕਲ ਜੀਏ। ਇਸ ਕਰਕੇ ਜਿਹੜੇ ਜਦੋਂ ਫਿਰ ਇਨਸਾਫ ਪਸੰਦ ਜਿਹੜੇ ਲੋਕ ਉਹ ਸੜਕਾਂ ਤੇ ਆਉਂਦੇ ਆ, ਤੇ ਦੇਖ ਲਓ ਜਿਹੜਾ ਪੰਜਾਬ ਦਾ ਇਤਿਹਾਸ, ਜਦੋਂ ਲੋਕ ਸੜਕਾਂ ਤੇ ਆਉਂਦੇ ਆ ਤਾਂ ਫਿਰ ਉਹ ਇਨਸਾਫ ਵੀ ਲੈਂਦੇ ਆ। ਇਸ ਕਰਕੇ ਅੱਜ ਪੰਜਾਬ ਦੀਆਂ ਵੱਖ-ਵੱਖ ਜਥੇਬੰਦੀਆਂ ਇਹ ਇਨਸਾਫ ਲੈਣ ਦੀ ਖਾਤਰ ਉਸ ਬੱਚੀ ਦੇ ਕਾਤਲਾਂ ਦਾ ਅੱਜ ਸੜਕ ਤੇ ਆਏ ਆ। ਜਿਹੜੇ ਦੋਸ਼ੀ ਅਜੇ ਵੀ ਬਾਹਰ ਆ ਗ੍ਰਿਫਤਾਰੀ ਚੋਂ, ਉਹਨਾਂ ਨੂੰ ਗ੍ਰਿਫਤਾਰ ਕਰਾਉਣ ਦੀ ਖਾਤਰ ਤੇ ਆਪਣੇ ਅਹ, ਇਹਨੂੰ ਇਨਸਾਫ ਨੂੰ ਲੈਣ ਦੀ ਖਾਤਰ ਇੱਥੇ ਅੱਜ ਟੱਲੇਵਾਲ ਜਿਹੜੇ ਹਾਈਵੇ ਵੱਡਾ ਜਾਮ ਕਰਿਆਗਾ, ਇਹ ਤੁਸੀਂ ਆਪਦੇ ਅੱਖੀ ਦੇਖ ਸਕਦੇ ਹੋ।
ਕਿੰਨੇ ਦੋਸ਼ੀ ਨੇ, ਕਿੰਨੇ ਉਹਨੂੰ ਅਰੈਸਟ ਕਰ ਲਿਆ ਪੁਲਿਸ ਨੇ?
ਇਹਦੇ 'ਚ ਪਰਿਵਾਰ ਦੇ ਕਹਿਣ ਅਨੁਸਾਰ ਤੇ ਜਾਂ ਜਿਹੜੀਆਂ ਇਲਾਕੇ ਦੀਆਂ ਉੱਥੋਂ ਬ- ਮਤਲਬ ਪੰਚਾਇਤ ਆ ਉੱਥੋਂ ਦੀ, ਉਹਨਾਂ ਦੇ ਕਹਿਣ ਅਨੁਸਾਰ ਇਹ ਚਾਰ ਦੋਸ਼ੀ ਆ ਗਏ। ਇੱਕ ਮੁੰਡਾ ਮਤਲਬ ਕੁੜੀ ਦੇ ਘਰਾਂ ਵਾਲਾ, ਇੱਕ ਪਿਤਾ ਅਹ ਉਹਦੀ ਮੁੰਡੇ ਦੀ ਮਾਂ ਤੇ ਮੁੰਡੇ ਦਾ ਪਿਓ, ਇੱਕ ਕੋਈ ਲੜਕੀ ਦੱਸੀ ਜਾ ਰਹੀ ਆ ਉਹਦੇ ਤਾਏ ਦੀ ਲੜਕੀ ਮੁੰਡੇ ਦੀ। ਉਹ ਜਿਹੜੀ ਲੜਕੀ ਆ ਉਹ ਅਜੇ ਗ੍ਰਿਫਤਾਰੀ ਚੋਂ ਬਾਹਰ ਆ ਤੇ ਬਾਕੀ ਦਾ ਲਗਭਗ ਬ- ਮੁੰਡਾ ਤਾਂ ਅਰੈਸਟ ਹੈਗਾ ਹੀ ਆ। ਬਾਕੀ ਕਹਿੰਦੇ ਆ ਵੀ ਅਸੀਂ ਅਰੈਸਟ ਵੀ ਉਹਨਾਂ ਦੀ ਪੈ ਚੁੱਕੀ ਆ, ਪਰ ਉਹਦੇ ਬਾਰੇ ਅਜੇ ਪੂਰੀ ਪੱਕੀ ਜਾਣਕਾਰੀ ਨਹੀਂ ਆਪਣੇ ਕੋਲ ਪਹੁੰਚੀ।
ਟਾਈਮ ਇਹ ਧਰਨਾ ਰਹੂਗਾ?
ਇਹ ਗੱਲਬਾਤ ਲਈ ਪ੍ਰਸ਼ਾਸਨ ਦਾ ਸੱਦਾ ਤਾਂ ਆਇਆਗਾ, ਜਿੰਨਾ ਸਮਾਂ ਕੋਈ ਇਹਦਾ ਕੋਈ ਗੱਲਬਾਤ ਬਾ- ਬਾਕੀ ਜਥੇਬੰਦੀਆਂ ਸਾਰੀਆਂ ਗੱਲਬਾਤ ਮੀਟਿੰਗਾਂ ਕਰ ਰਹੀਆਂ, ਪ੍ਰਸ਼ਾਸਨ ਕੀ ਕਰਦਾ ਹੁਣ? ਤਾਂ ਇਹਦਾ ਜਿਹੜਾ ਜਿੰਨਾ ਚਿਰ ਮਸਲੇ ਦਾ ਕੋਈ ਹੱਲ ਨਹੀਂ ਹੁੰਦਾ, ਓਨਾ ਚਿਰ ਜਿਹੜਾ ਧਰਨਾ ਗਾ ਇਹ ਆਈਂ ਜਾਮ ਰਹੂਗਾ।
ਇਹਦੇ ਵਿੱਚ ਪਿਛਲੀ ਆ ਬੀਤੀ ਉੱਨੀ ਤਰੀਕ ਦੀ ਸਵੇਰ ਸਾਡੇ ਧਿਆਨ ਦੇ ਵਿੱਚ ਆਇਆ ਸੀਗਾ, ਅਹ, ਮੁਦਈ ਮੁਕੱਦਮਾ ਜਿਹੜੇ ਹੈਗੇ ਨੇ ਅਜਮੇਰ ਸਿੰਘ, ਇਹਨਾਂ ਨੇ ਆ ਕੇ ਸਾਨੂੰ ਦੱਸਿਆ ਵੀ ਐਂ ਕਰਕੇ ਮੈਂ ਆਪਣੀ ਬੇਟੀ ਨੂੰ ਕਰੀਬ ਕਰੀਬ ਵੀਹ ਪੱਚੀ ਦਿਨ ਪਹਿਲਾਂ ਇੱਥੇ ਵਿਆਹ ਕੀਤਾ ਸੀਗਾ ਤੇ ਉਹਦੇ ਹਸਬੈਂਡ ਨੇ ਅਹ, ਇਹਦਾ ਉਹਦਾ ਕਤਲ ਕਰ ਦਿੱਤਾ ਤੇ ਉਹ ਅਸੀਂ ਉਹਦੇ ਤੁਰੰਤ ਮੁਕੱਦਮਾ ਦਰਜ ਕਰਕੇ ਜਿਹੜਾ ਇਹਦਾ ਮੁਕੱਦਮੇ ਦਾ ਮੇਨ ਦੋਸ਼ੀ ਸੀ ਉਹਨੂੰ ਗ੍ਰਿਫਤਾਰ ਕਰ ਲਿਆ। ਤੇ ਹੁਣ ਅਸੀਂ ਬਾਕੀ ਪਰਿਵਾਰ ਦਾ ਨਾਮ ਵੀ ਇਹਨਾਂ ਨੇ ਪਰ- ਪਰਚੇ ਦੇ ਵਿੱਚ ਲਿਖਵਾਇਆ ਹੈਗਾ, ਉਹ ਉਹਨਾਂ ਦੀ ਸਾਰਿਆਂ ਦੀ ਭਾਲ ਜਾਰੀ ਹੈਗੀ, ਜਲਦੀ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਵੇਗਾ। ਹਾਂ, ਚੱਲ ਰਹੀ ਹੈ। ਉਹਨਾਂ ਦੀ ਮੰਗ ਹੈ ਕਿ ਵੀ ਉਹਨਾਂ ਦੀ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ। ਸਾਡੇ ਵੱਲੋਂ ਪੁਲਿਸ ਪਾਰਟੀਆਂ ਬਣਾ ਕੇ ਉਹਨਾਂ ਨੂੰ ਭਾਲ ਦੇ ਵਿੱਚ ਜਾਰੀ ਹੈਗੀ ਹੈ ਸਾਡੀ ਭਾਲ, ਤੇ ਜਲਦੀ ਉਹਨਾਂ ਦੀ ਭਾਲ ਕਰਕੇ ਅਸੀਂ ਅਰੈਸਟ ਕਰ ਲਵਾਂਗੇ ਉਹਨਾਂ ਨੂੰ।